ਇਸ ਨੂੰ ਕੁਝ ਫਰਦਰ ਇੰਟਰੋਗੇਸ਼ਨ ਲਈ, ਫਰਦਰ ਰਿਕਵਰੀ ਲਈ ਇਸ ਨੂੰ ਇੱਥੇ ਲਿਆਏ ਸੀਗੇ। ਇਹ ਬਰੀਫ ਮੋਮੈਂਟ ਲਈ ਇਹਨੇ ਹੱਥ ਛੁਡਾਇਆ ਤੇ ਕਿਸੇ ਪਾਸੇ ਐਬਸਕੌਂਡ ਕਰਨ ਦੀ ਕੋਸ਼ਿਸ਼ ਕੀਤੀ।
ਤਾਂ ਰਿਕਵਰੀ ਲਈ ਲਿਆਂਦਾ ਇੱਕ ਕੈਦੀ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ। ਜੀ ਹਾਂ, ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ ਨੇ, ਜਿੱਥੇ ਕਿ ਪੁਲਿਸ ਵੱਲੋਂ ਇੱਕ ਕੈਦੀ ਨੂੰ ਰਿਕਵਰੀ ਲਈ ਅਤੇ ਨਿਸ਼ਾਨਦੇਹੀ ਲਈ ਘਟਨਾ ਸਪੌਟ ਤੇ ਲਿਆਂਦਾ ਗਿਆ ਸੀ, ਪਰ ਇਸ ਦੌਰਾਨ ਮੁਲਜ਼ਮ ਨੇ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ, ਜਿਸ ਦੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਗਈਆਂ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਇੱਕ ਮੁਲਜ਼ਮ ਅਤੇ ਪੁਲਿਸ ਮੁਲਾਜ਼ਮ ਗੱਡੀ 'ਚੋਂ ਥੱਲੇ ਉਤਰ ਰਹੇ ਨੇ। ਇਸ ਦੌਰਾਨ ਉਹ ਇੱਕ ਦੁਕਾਨ ਦੇ ਅੰਦਰ ਜਾਂਦੇ ਨੇ, ਜਿਸ ਤੋਂ ਬਾਅਦ ਇਹ ਮੁਲਜ਼ਮ ਉੱਥੋਂ ਭੱਜ ਨਿਕਲਦਾ ਹੈ। ਹਾਲਾਂਕਿ ਜਦੋਂ ਮੁਲਜ਼ਮ ਭੱਜਦਾ ਹੈ ਤਾਂ ਪੁਲਿਸ ਮੁਲਾਜ਼ਮ ਅਤੇ ਦੂਜੇ ਲੋਕ ਉਸ ਦਾ ਪਿੱਛਾ ਕਰਦੇ ਨੇ ਅਤੇ ਖਾਸੀ ਮੁਸ਼ੱਕਤ ਤੋਂ ਬਾਅਦ ਇਸ ਨੂੰ ਕਾਬੂ ਕਰ ਲਿਆ ਜਾਂਦਾ ਹੈ ਅਤੇ ਮੁੜ ਤੋਂ ਗੱਡੀ 'ਚ ਬਿਠਾ ਕੇ ਇਸ ਨੂੰ ਥਾਣੇ ਲਿਆਂਦਾ ਗਿਆ। ਤਾਂ ਇਹ ਪੂਰਾ ਮਾਮਲਾ ਲੁਧਿਆਣਾ ਦੇ ਬੱਸ ਸਟੈਂਡ ਦਾ ਹੈ, ਜਿੱਥੇ ਕਿ ਇੱਕ ਮੁਲਜ਼ਮ ਨੂੰ ਰਿਕਵਰੀ ਦੇ ਲਈ ਘਟਨਾ ਵਾਲੀ ਥਾਂ ਤੇ ਲਿਆਂਦਾ ਗਿਆ ਸੀ, ਜਿੱਥੇ ਕਿ ਮੁਲਜ਼ਮ ਨੇ ਆਪਣਾ ਹੱਥ ਛੁਡਾ ਕੇ ਪੁਲਿਸ ਤੋਂ ਭੱਜਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਪੁਲਿਸ ਨੇ ਮੁਲਜ਼ਮ ਦਾ ਪਿੱਛਾ ਕੀਤਾ ਤੇ ਖਾਸੀ ਮੁਸ਼ੱਕਤ ਤੋਂ ਬਾਅਦ ਇਸ ਨੂੰ ਕਾਬੂ ਕਰ ਲਿਆ। ਉਧਰ ਇਸ ਸੰਬੰਧੀ ਜਦੋਂ ਪੁਲਿਸ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਏਸੀਪੀ ਜਤਿਨ ਬਾਂਸਲ ਨੇ ਕਿਹਾ ਕਿ ਇਹ ਮਾਮਲਾ 2 ਦਿਨ ਪਹਿਲਾਂ ਦਾ ਹੈ ਅਤੇ ਥਾਣਾ ਜਮਾਲਪੁਰ ਨਾਲ ਸੰਬੰਧਿਤ ਹੈ, ਜਿੱਥੇ ਕਿ ਇੱਕ ਕੇਸ 'ਚ ਲੋੜੀਂਦੇ ਮੁਲਜ਼ਮ ਨੂੰ ਨਿਸ਼ਾਨਦੇਹੀ ਤੇ ਰੇਡ ਕਰਨ ਲਈ ਲਿਆਂਦਾ ਗਿਆ ਸੀ ਅਤੇ ਇਸ ਦੌਰਾਨ ਉਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ, ਜਿਸ ਨੂੰ ਕਿ ਪੁਲਿਸ ਮੁਲਾਜ਼ਮਾਂ ਨੇ ਕਾਬੂ ਕਰ ਲਿਆ। ਫਿਲਹਾਲ ਇਹ ਪੂਰਾ ਮਾਮਲਾ ਜਾਂਚ ਦੇ ਅਧੀਨ ਦੱਸਿਆ ਜਾ ਰਿਹਾ ਹੈ।
ਇੱਕ ਜੋ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਇਹ 3 ਕੁ ਦਿਨ ਪਹਿਲਾਂ ਦੀ ਗੱਲ ਹੈ। ਇਹ ਬੰਦਾ ਜੋ ਇਹ ਲੜਕਾ ਜੋ ਵੀਡੀਓ 'ਚ ਦਿਖਾਈ ਦੇ ਰਿਹਾ, ਇਸ ਤੇ ਇੱਕ ਪਰਚਾ ਦਰਜ, ਮਾਮਲਾ ਦਰਜ ਸੀਗਾ ਥਾਣਾ ਜਮਾਲਪੁਰ ਵਿਖੇ। ਇਸ ਨੂੰ ਕੁਝ ਫਰਦਰ ਇੰਟਰੋਗੇਸ਼ਨ ਲਈ, ਫਰਦਰ ਰਿਕਵਰੀ ਲਈ ਇਸ ਨੂੰ ਇੱਥੇ ਲਿਆਏ ਸੀਗੇ। ਇਹ ਬਰੀਫ ਮੋਮੈਂਟ ਲਈ ਇਹਨੇ ਹੱਥ ਛੁਡਾਇਆ ਤੇ ਕਿਸੇ ਪਾਸੇ ਐਬਸਕੌਂਡ ਕਰਨ ਦੀ ਕੋਸ਼ਿਸ਼ ਕੀਤੀ, ਬਟ ਇਹਨੂੰ ਇਮੀਡੀਏਟਲੀ ਨੈਬ ਕਰ ਲਿਆ ਗਿਆ and he is under arrest.
Sir, ਇਹ ਕੀ ਹੈ, ਉੱਥੋਂ ਜਦੋਂ ਭੱਜਿਆ ਫਿਰ ਨਾਲੋਂ ਨਾਲ ਹੀ ਫੜਿਆ ਗਿਆ ਜਾਂ ਕਿਤੇ ਦੂਰ?
ਨਾਲੋਂ ਨਾਲ ਹੀ ਫੜਿਆ ਗਿਆ।
ਹਾਂਜੀ।
ਸਰ, ਕੋਈ ਕੇਸ ਦੇ ਵਿੱਚ ਇਹਨੂੰ ਕਿਤੇ ਲੈ ਕੇ ਜਾ ਰਹੇ ਸੀ ਜਾਂ ਕਿੱਦਾਂ?
ਹਾਂਜੀ, ਮਤਲਬ ਫਰਦਰ ਜਿਵੇਂ ਆਪਾਂ ਕਿਤੇ ਫਰਦਰ ਰਿਕਵਰੀ ਕਰਨੀ ਹੋਵੇ, ਨਿਸ਼ਾਨਦੇਹੀ ਕਰਾਉਣੀ ਹੋਵੇ, ਤਾਂ ਇੱਦਾਂ ਲਈ ਉਹਨੂੰ ਲੈ ਕੇ ਆਏ ਸੀ।
ਸਰ, ਕਿਹੜੇ ਥਾਣੇ ਨਾਲ ਹੈਗਾ ਸੀਗਾ ਇਹ ਸੰਬੰਧਿਤ?
ਇਹ ਥਾਣਾ ਜਮਾਲਪੁਰ ਦਾ ਮਸਲਾ ਹੈ ਜੀ।
ਤਾਂ ਜਾਣਕਾਰੀ ਮੁਤਾਬਕ ਥਾਣਾ ਜਮਾਲਪੁਰ 'ਚ ਇੱਕ ਕੇਸ ਅਧੀਨ ਇਸ ਮੁਲਜ਼ਮ ਨੂੰ ਫੜਿਆ ਗਿਆ ਸੀ ਅਤੇ ਇਸ ਵਿਚਾਲੇ ਜਦੋਂ ਪੁਲਿਸ ਨੂੰ ਇਸ ਨੂੰ ਰਿਕਵਰੀ ਲਈ ਲਿਆਂਦਾ ਗਿਆ ਤਾਂ ਇਸ ਵੱਲੋਂ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਗਨੀਮਤ ਰਹੀ ਕਿ ਪੁਲਿਸ ਨੇ ਇਸ ਦਾ ਪਿੱਛਾ ਕੀਤਾ ਅਤੇ ਇਸ ਨੂੰ ਕਾਬੂ ਕਰ ਲਿਆ ਅਤੇ ਮੁੜ ਤੋਂ ਥਾਣੇ 'ਚ ਬੰਦ ਕਰ ਦਿੱਤਾ। ਹਾਲਾਂਕਿ ਹੁਣ ਅਧਿਕਾਰੀ ਇਸ ਪੂਰੇ ਮਾਮਲੇ ਦੀ ਜਾਂਚ ਦੀ ਗੱਲ ਆਖ ਰਹੇ ਨੇ। Bureau report, Central Punjab TV.